ਬਾਈ ਬਹੁਤ ਬੁਰਾ ਹਾਲ ਹੋ ਗਿਆ, ਅੱਖਾਂ ਲਾਲ ਹੋ ਗਈਆਂ, ਇੰਨੀ ਜਲਨ ਹੋ ਰਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ 13 ਫਰਵਰੀ 2024 ਨੂੰ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਤੇ ਹਰਿਆਣੇ ਦੇ ਜੋ ਵੀ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰ ਰਹੇ ਆ ਜੀ। ਤੇ ਆਪਣੇ ਪਿੰਡ ਨਿਆਮੂ ਮਾਜਰੇ ਤੋਂ ਵੀ ਪਿੰਡ ਦੇ ਸਾਥੀਆਂ ਨਾਲ ਆਪਾਂ ਵੀ ਜਾਵਾਂਗੇ। ਹੁਣ ਆਪਾਂ ਜਾ ਰਹੇ ਹਾਂ ਇਸ ਟਾਈਮ ਆਪਣੇ ਪਿੰਡ ਨੂੰ ਤੇ ਉੱਥੋਂ ਰਵਾਨਾ ਹੋਵਾਂਗੇ ਦਿੱਲੀ ਲਈ। ਜਗਾਰੇ ਲਓ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।
ਲਓ ਜੀ।
ਅੰਕਲ ਬੋਲ ਪੈਰਾ ਬੋਲੋਗੇ ਪਿੱਛੇ ਚੱਲ। ਮੋਦੀ ਤੇਰੀ ਸੋਚ ਤੇ ਮੂਤ ਕਰਾਂਗੇ ਠੋਕ ਕੇ।
ਲਓ ਜੀ, ਨਾਰੇ ਹੋ ਗਏ, ਸੰਘਰਸ਼ ਵਿੱਚ ਚੱਲੇ ਆ ਆਪਾਂ ਫਿਰ ਸਾਰੇ। ਲਓ ਜੀ, ਨਾਅਰਾ ਹੀ ਲਾਤੇ ਕਿਸਾਨ ਮਜ਼ਦੂਰ ਏਕਤਾ ਦੇ ਜਿੰਦਾਬਾਦ ਦੇ ਭਾਰਤੀ ਯੂਨੀਅਨ ਦੇ। ਹੁਣ ਆਪਾਂ ਹੋਣ ਲੱਗੇ ਹਾਂ ਜੀ ਰਵਾਨਾ ਆਪਣੇ ਪਿੰਡ ਨਿਆਮੂ ਮਾਜਰੇ ਤੋਂ ਕਿਸਾਨ ਅੰਦੋਲਨ ਵੱਲ। ਸਾਡੇ ਪਿੰਡ ਦੇ ਬਜ਼ੁਰਗ ਹੋ ਗਏ, ਨੌਜਵਾਨ ਹੋ ਗਏ, ਸਾਰੇ ਹੁਣ ਕੂਚ ਕਰਾਂਗੇ ਜੀ। ਰਾਸਤੇ ਵਿੱਚ ਬਹੁਤ ਜ਼ਿਆਦਾ ਟਰਾਲੀਆਂ ਆਪਣੇ ਸੰਗਰੂਰ, ਗੁਰਦਾਸਪੁਰ ਤੋਂ ਬਹੁਤ ਜ਼ਿਆਦਾ ਟਰਾਲੀਆਂ ਵੀ ਆ। ਬਾਕੀ ਰਾਤ ਲਓ ਜੀ, ਇਸ ਟਾਈਮ ਆਪਾਂ ਸਾਧੂਗੜ੍ਹ ਤੇ ਜਿਹੜਾ ਸ਼ੰਭੂ ਵਾਲਾ ਰੋਡ ਆ, ਅੰਬਾਲੇ ਵਾਲਾ, ਉਹਦੇ 'ਤੇ ਜਾ ਰਹੇ ਆ। ਝੰਡੀਆਂ ਲਾਈ ਵੀ ਆ ਕਿਸਾਨ ਅੰਦੋਲਨ ਵਾਲੀਆਂ, ਟਰਾਲੀਆਂ ਜਾ ਰਹੀਆਂ। ਤੇ ਆਹ ਟਰਾਲੀ ਖੋਸਾ ਜ਼ਿਲ੍ਹਾ ਸੰਗਰੂਰ, ਖੋਸਾ ਜ਼ਿਲ੍ਹਾ ਸੰਗਰੂਰ। ਇਹ ਵੀ ਜ਼ਿਲ੍ਹਾ ਅੰਮ੍ਰਿਤਸਰ ਦੀਆਂ ਗੱਡੀਆਂ ਟਰਾਲੀਆਂ ਖੜੀਆਂ, ਗੁਰਦਾਸਪੁਰ। ਇਹ ਬਾਈ ਬੰਦੇ ਕੱਲ ਦੇ ਤੁਰੇ ਵੇ ਆ ਤੇ ਹੁਣ ਇਸ ਟਾਈਮ ਇਹ ਰਾਜਪੁਰੇ ਦੇ ਲਾਗੇ ਤਾਗੇ ਖੜੇ ਆ। ਲੋਕ ਜੀ ਲੰਗਰ ਲੱਗਿਆ ਹੋਇਆ, ਕਿਸਾਨ ਜਥੇਬੰਦੀ ਨੇ ਲੰਗਰ ਲਾਇਆ ਵਾ ਤੇ ਅੰਮ੍ਰਿਤਸਰ ਤੋਂ ਟਰਾਲੀ ਆਈ ਵੀ ਆ ਤੇ ਪਿੱਛੇ ਤੱਕ ਬਹੁਤ ਜ਼ਿਆਦਾ ਗੱਡੀਆਂ ਖੜੀਆਂ ਬਾਈ। ਚਾਹ ਦਾ ਲੰਗਰ ਚੱਲ ਰਿਹਾ, ਚੌਲ ਲੱਗੇ ਪਏ ਆ, ਕਿਸਾਨ ਜਥੇਬੰਦੀਆਂ ਖੜੀਆਂ। ਸਾਰੇ ਨੌਜਵਾਨਾਂ ਨੂੰ, ਸਾਰੇ ਬਜ਼ੁਰਗਾਂ ਨੂੰ, ਕਿਸਾਨ ਮਜ਼ਦੂਰ ਏਕਤਾ ਵਾਲਿਆਂ ਨੂੰ, ਸਾਰਿਆਂ ਨੂੰ ਬਾਈ ਹੱਥ ਜੋੜ ਕੇ ਬੇਨਤੀ ਆ, ਆਪਾਂ ਸਾਰੇ ਇੱਕ ਵਾਰ ਫਿਰ ਤੋਂ ਇਕੱਠੇ ਹੋ ਕੇ ਹਰਿਆਣੇ ਦਾ ਸਾਥ ਲੈ ਕੇ ਦਿੱਲੀ ਨੂੰ ਕੂਚ ਕਰੀਏ। ਹਾਂਜੀ, ਬਾਕੀ ਆਪਣੇ ਨਾਲ ਜੀ ਸੂਬਾ ਪ੍ਰਧਾਨ ਬੂਟਾ ਸਿੰਘ ਜੀ ਸਾਦੀਪੁਰ ਤੋਂ ਨੇ, ਬਾਕੀ ਉਹਨਾਂ ਦੇ ਵਿਚਾਰ ਜਾਣਦੇ ਆ, ਕੀ ਵਿਚਾਰ ਨੇ ਉਹਨਾਂ ਦੇ ਜੀ। ਹਾਂਜੀ ਬਾਪੂ ਜੀ।
ਮੈਂ ਬੂਟਾ ਸਿੰਘ ਸ਼ਾਦੀਪੁਰ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸ਼ਾਦੀਪੁਰ।
ਹਾਂਜੀ।
ਦੇਖੋ, ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ, ਇਹ ਤਾਂ ਉਲੀਕਿਆ ਗਿਆ ਕਿ ਜੇ ਕੇਂਦਰ ਸਰਕਾਰ ਨੇ ਅਜੇ ਤੱਕ ਪੁਰਾਣੀਆਂ ਮੰਗਾਂ ਜਿਹੜੀਆਂ ਉਦੋਂ ਦੀਆਂ ਪੈਂਡਿੰਗ ਪਈਆਂ ਹਨ, ਉਹ ਮੰਨੀਆਂ ਨਹੀਂ।
ਹਾਂਜੀ,
ਉਹਦੇ ਕਾਰਨ ਕਿਸਾਨਾਂ ਦੇ, ਮਜ਼ਦੂਰਾਂ ਦੇ, ਚਾਹੇ ਵਪਾਰੀ ਨੇ, ਛੋਟੇ ਦੁਕਾਨਦਾਰ ਨੇ, ਉਹ ਸਾਰਿਆਂ ਦੇ ਮਨਾਂ 'ਚ ਇੱਕ ਰੋਸ ਸੀਗਾ ਕਿ 2 ਸਾਲ ਹੋ ਚੁੱਕੇ, ਸਰਕਾਰ ਕੁਝ ਨਹੀਂ ਕਰ ਰਹੀ।
ਹਾਂਜੀ। ਹਾਂਜੀ।
ਸਰਕਾਰ ਦੇ ਨਾ ਕਰਨ ਕਰਕੇ ਇਹ ਫੈਸਲਾ ਹੋ ਗਿਆ ਵੀ ਆਪਾਂ ਦਿੱਲੀ ਜਾਣਾ, ਪਰ ਉਹਦੇ 'ਚ ਇੱਕ ਢਿੱਲ ਹੈ ਥੋੜੀ ਜਿਹੀ, ਉਹ ਇੱਥੇ ਰਹਿ ਗਈ ਹੈ ਕਿ ਸਾਡੀ ਪੂਰੀ ਕੋਸ਼ਿਸ਼ ਸੀ ਕਿ ਸਾਰੀਆਂ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠਿਆਂ ਕਰ ਲਈਏ, ਇਕੱਠਿਆਂ ਕਰਕੇ ਫੇਰ ਚੱਲੀਏ, ਪਰ ਉਹ ਸਿਰੇ ਨਹੀਂ ਲੱਗ ਸਕਿਆ, ਉਹ ਸਿਰੇ ਨਹੀਂ ਲੱਗ ਸਕਿਆ।
ਟਰਾਲੀਆਂ ਆਉਂਦੀਆਂ।
ਪਰ ਅੱਜ ਵੀ ਜਿਹੜੇ ਜਾ ਰਹੇ ਨੇ ਲੋਕ ਬਹੁਤ ਵੱਡੇ ਪੱਧਰ ਤੇ ਜਾ ਰਹੇ ਨੇ, ਅਸੀਂ ਵੀ ਨਾਲ ਉਹਨਾਂ ਦੇ, ਸਾਡੇ ਭਰਾ ਨੇ, ਸਾਡੀਆਂ ਮੰਗਾਂ ਨੇ, ਸਾਂਝੀਆਂ ਮੰਗਾਂ ਨੇ, ਕੋਈ ਅੱਡੋ ਅੱਡ ਮੰਗਾਂ ਨਹੀਂ ਹੈਗੀਆਂ ਕੋਈ ਵੀ, ਠੀਕ ਹੈ ਜੀ। ਅੱਜ ਸਾਡੇ ਵਾਲੀ ਜਥੇਬੰਦੀ ਵੱਲੋਂ ਇੱਥੇ ਵੱਡੇ ਪੱਧਰ ਦੇ ਉੱਤੇ ਸਰਦਾਰ ਭੁਪਿੰਦਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਨੇ ਪਟਿਆਲਾ ਦੇ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ, ਤੇ ਸੀਨੀਅਰ ਮੀਤ ਪ੍ਰਧਾਨ ਨੇ ਪੰਜਾਬ ਦੇ, ਤੇ ਬਾਬਾ ਜੀ ਖੜੇ ਨੇ। ਆ ਸਾਰੇ ਸਾਡੇ ਸਾਥੀ ਜਿੰਨੇ ਟੋਟਲ ਡਟ ਕੇ ਖੜੇ ਹੋਏ ਨੇ, ਇਹ ਸਾਰੀ ਸੰਗਤ ਦੀ ਸੇਵਾ ਕਰ ਰਹੇ ਨੇ ਵੀ ਜਿਹੜੀ ਸੰਗਤ ਆ ਰਹੀ ਉਧਰ ਜਾ ਰਹੀ, ਉਹਦੀ ਅਸੀਂ ਸੇਵਾ ਤਨ ਮਨ ਧਨ ਦੇ ਨਾਲ ਸੇਵਾ ਡਟ ਕੇ ਕਰੀਏ, ਉਹ ਕਰ ਰਹੇ ਨੇ। ਅਸੀਂ ਇੱਕ ਗੱਲ ਕੇਂਦਰ ਸਰਕਾਰ ਨੂੰ ਕਹਿ ਦੇਣੀ ਚਾਹੁੰਦੇ ਆ ਕਿ ਸਰਕਾਰਾਂ ਲੋਕ ਕਿਉਂ ਚੁਣਦੇ ਨੇ, ਚਾਹੇ ਸਟੇਟ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਲੋਕ ਆਪਣੇ ਮਸਲੇ ਹੱਲ ਕਰਾਉਣ ਵਾਸਤੇ ਚੁਣਦੇ ਆ। ਪਰ ਜੇਕਰ ਸਰਕਾਰਾਂ ਏਡੀ ਘਟੀਆ ਨੀਤੀ ਤੇ ਆ ਜਾਣ ਕਿ ਆਪਾਂ ਲੰਘਣ ਨਹੀਂ ਦੇਣਾ, ਗੱਲ ਕਰਨੀ ਨਹੀਂ ਤੇ ਨਾ ਸੁਣਨੀ ਹੈ, ਫਿਰ ਲੋਕਾਂ ਦਾ ਹਜੂਮ ਆ ਜਿਹੜਾ ਸਰਕਾਰਾਂ ਦੇ ਖਿਲਾਫ ਉੱਠ ਖੜਦਾ, ਫਿਰ ਸਰਕਾਰਾਂ ਨੂੰ ਸਾਹਮਣਾ ਔਖਾ ਹੋ ਜਾਂਦਾ।
ਬਾਕੀ ਤੁਸੀਂ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਮੇਰਾ ਇੱਕੋ ਸੁਨੇਹਾ ਵੀ ਮੰਗਾਂ ਆਪਾਂ ਮਨਵਾਉਣੀਆਂ ਨੇ, ਮੰਗਾਂ ਆਪਣੀਆਂ ਹੱਕੀ ਨੇ, ਪਰ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ ਕਿ ਸ਼ਾਂਤਮਈ ਰਹਿ ਕੇ ਆਪਾਂ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਹੱਲ ਕਰਾਉਣੀਆਂ ਨੇ। ਸਰਕਾਰਾਂ ਕਈਆਂ ਵਾਰ ਕੰਟਰੋਵਰਸੀ 'ਚ ਪਾ ਕੇ ਇਸ ਉਹ ਜਿਹੇ ਪ੍ਰੋਗਰਾਮ ਨੂੰ ਨੁਕਸਾਨ ਕਰਾਉਣ ਦਾ ਯਤਨ ਕਰਦੀਆਂ ਨੇ, ਆਪਾਂ ਉਹਨਾਂ ਚੀਜ਼ਾਂ ਤੋਂ ਬਚਣਾ, ਆਪਾਂ ਜਿਹੜੀ ਹੁੱਲੜਬਾਜੀ ਹੈ ਉਹ ਨਾ ਕਰਨੀ, ਨਾ ਕਿਸੇ ਨੂੰ ਕਰਨ ਦੇਣੀ ਹੈ। ਇਹ ਸਾਡੀ ਸਾਰਿਆਂ ਨੂੰ ਨੌਜਵਾਨਾਂ ਨੂੰ ਅਪੀਲ ਆ ਕਿ ਤੁਹਾਡਾ ਭਵਿੱਖ ਹੈ ਆਉਣ ਵਾਲਾ, ਉਹਨੂੰ ਤੁਸੀਂ ਸਾਂਭਣਾ ਵੀ ਹੁੱਲੜਬਾਜੀ ਨਹੀਂ ਕਰਨੀ, ਸ਼ਾਂਤਮਈ ਢੰਗ ਦੇ ਨਾਲ ਆਪਣੀਆਂ ਮੰਗਾਂ ਜਿਹੜੀਆਂ ਨੂੰ ਆਪਾਂ ਮਨਵਾਉਣੀਆਂ ਨੇ। ਬੇਸ਼ੱਕ ਸਾਡੀਆਂ 37 ਜਥੇਬੰਦੀਆਂ ਜਿਹੜੀਆਂ ਹਨ ਉਹਨਾਂ ਵਿੱਚੋਂ ਕੁਝ ਨੇ ਕਰਿਆ ਵੀ ਹੈ, ਪਰ ਅਸੀਂ ਵੀ ਸਾਡਾ ਸਮਰਥਨ ਹੈ ਜਿਹੜਾ ਇਹਨਾਂ ਦੇ ਨਾਲ ਹੈ, ਕੋਈ ਅਸੀਂ ਬਾਹਰ ਨਹੀਂ ਹੈਗੇ, ਪਰ ਸਾਡਾ ਇੱਕ ਸਾਰੇ ਗਰੁੱਪ ਦਾ ਫੈਸਲਾ ਨਾ ਹੋਣ ਕਰਕੇ ਇਹ ਜਾਣੀ ਰਿਹਾ, ਦਿਲੋਂ ਅਸੀਂ ਨਾਲ ਆ ਤੁਹਾਡੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਲੋ ਬਾਈ ਜੀ, ਆਹ ਹਾਲ ਹੋਇਆ ਵਾ, ਸਾਰਾ ਰੋਡ ਸੀਲ ਕੀਤੇ, ਹੈਡਰ ਹੀ ਖੜੇ ਆ, ਕਿਤੇ ਬੈਰੀਗੇਟਰ ਆ।
ਪਰ ਪੰਜਾਬ ਦਾ ਅੰਦੋਲਨ ਤੇ 2 ਸਾਲ ਪਹਿਲਾਂ ਵਾਲਾ ਨਾ ਜਿਹੜਾ, ਉਹੀ ਮਾਹੌਲ ਦੁਬਾਰੇ ਕ੍ਰੀਏਟ ਕਰਾਤਾ ਮੋਦੀ ਨੇ।
ਹਾਂ,
ਮੰਗਾਂ ਨਾ ਮੰਨਣ ਦੇ ਕਰਕੇ ਨਾ ਇਹ ਜਿਹੜੀ MSP ਵਾਲਾ ਜਿਹੜਾ ਮੁੱਦਾ ਏ, ਜੇ ਕਿਤੇ ਇਹ ਮੋਦੀ ਨੇ ਮੰਨਿਆ ਹੁੰਦਾ ਤਾਂ ਲੋਕਾਂ ਨੂੰ ਅੱਜ ਇਹ ਜੱਟਾਂ ਨੂੰ ਦੁਬਾਰੇ ਮੁਸ਼ਕਲਾਂ ਨਹੀਂ ਆਉਂਦੀਆਂ ਇਹ।
ਆ ਤਾਂ ਹੈਗੀ ਆ,
ਪਰ ਹੁਣ ਹਿੱਕ ਤੇ ਦੀਵਾ ਫੇਰ ਬਾਲਣਗੇ ਜਾ ਕੇ। ਅੱਜ ਬਾਰਡਰ ਕ੍ਰਾਸ ਕਰਨਾ ਹੈ, ਦੇਖਦੇ ਹਾਂ ਉੱਥੇ ਜਾ ਕੇ ਕੀ ਮਾਹੌਲ ਬਣਦਾ, ਕਿਤੇ ਪਹੁੰਚੇ।
ਆ ਤਾਂ ਹੈਗਾ ਹੀ ਆ। ਜਿਹੜਾ ਤੁਹਾਨੂੰ ਪਿਛਲੀ ਵਾਰ ਤਾਂ ਗੱਲ ਯਾਦ ਆ, ਜਦ ਰਾਤ ਨੂੰ ਜਦ
ਪੂਰੀ ਡਰਾਵਲਾਂ ਨਾਲ ਭੈਣ ਚੋ ਆ ਭੰਨੇ ਆ, ਕਿਆ ਹੁੰਨੇ ਆ ਤੁਹਾਡੇ ਡਿਵਾਈਡਰ।
ਡਿਵਾਈਡਰ ਆ।
ਹਾਂ, ਹੁਣ
ਬਾਈ ਆਪਾਂ 34 ਚੱਕ ਪੇਜ ਤੇ ਲਾਈਵ ਚਲਾਇਆ ਪਤਾ, ਪਰ ਉਰੇ ਨੈਟਵਰਕ ਦੀ ਪ੍ਰੋਬਲਮ ਕਰਕੇ ਲਾਈਵ ਕੱਟ ਹੋ ਗਿਆ। ਬਾਕੀ ਤਰਨ ਤਾਰਨ ਤੋਂ ਮੇਰੇ ਵੀਰ ਨਹੀਂ ਆਏ ਪਏ ਆ, ਜ਼ਿਲ੍ਹਾ ਹੁਸ਼ਿਆਰਪੁਰ ਜ਼ੋਨ ਤੋਂ, ਜਿਨ੍ਹਾਂ ਭਾਈ ਆਇਸ਼ਰ ਟਰੈਕਟਰ ਜਿਹਦਾ ਵਾ ਸਵਰਾਜ ਆ, ਸਵਰਾਜ ਲੈ ਕੇ ਆਇਆ ਵਾ। ਅੱਗੇ ਤੱਕ ਜਾਮ ਲੱਗ ਗਿਆ। ਉਰੇ ਥੋੜੀ ਦੂਰ ਪਰੇ ਸ਼ੰਭੂ ਬਾਰਡਰ ਪੈਂਦਾ, ਪੂਰਾ ਆਲੇ ਦੁਆਲੇ ਜਾਮ ਆ। ਇਹ ਮੁਰਾਦਾ
ਤੁਹਾਨੂੰ ਦਿਖਾਉਂਦੇ ਆ, ਜਾਮ ਬਹੁਤ ਦੂਰ ਤੱਕ ਆ, ਜਿੱਥੇ ਤੱਕ ਨਿਗਾਹ ਜਾਂਦੀ ਹੈ। ਤੁਹਾਨੂੰ ਦਿਖਾ ਵੀ ਦਿੰਨੇ ਆ। ਉੱਤੇ ਬਾਅਦ ਨਾ ਜੂੰ ਤੁਸੀਂ ਦੇਖ ਰਹੇ ਹੋ, ਉਹ ਕਿੱਥੇ ਤੱਕ ਲਾਈਨਾਂ ਲੰਬੀਆਂ ਲੱਗੀਆਂ ਹੋਈਆਂ। ਸ਼ੰਭੂ ਬੈਰੀਅਰ ਉੱਤੇ ਕਾਫੀ ਦੂਰ ਆ, ਲਾ ਲਈਏ ਵੀ 5-7 ਕਿਲੋਮੀਟਰ ਦੇ ਏਰੀਏ ਤੇ ਵੱਧੇ ਆ, ਇੱਥੇ ਤੱਕ ਜਾਮ ਲੱਗਿਆ ਹੋਇਆ ਹੈ।
ਉਹ ਵੀ ਮਿੱਤਰੋ ਠਾਠਾ ਮਾਰਦਾ ਇਕੱਠ ਆ। ਹਾਲੇ ਆਪਾਂ ਸ਼ੰਭੂ ਬਾਰਡਰ ਗਏ ਨਹੀਂ, ਰਾਜਪੁਰੇ ਤੇ ਸਿਰਫ 3 ਕਿਲੋਮੀਟਰ ਅੱਗੇ ਆਏ ਆ। ਪੂਰਾ ਜਾਮ ਲੱਗਿਆ ਹੋਇਆ ਤੇ ਇੱਧਰ ਬਾਬਾ ਜੀ ਨਹੀਂ ਆ, ਚਾਹ ਬਣਾਉਣ ਲੱਗੇ ਵੇ ਆ। ਭੱਠੀ ਲਾ ਕੇ ਵਿੱਚੇ ਗੈਸ ਰੱਖਿਆ ਵਾ, ਪੂਰਾ ਜਗਾੜਮੈਂਟ ਕਰਿਆ ਵਾ। ਕਿਉਂਕਿ ਬਈ ਪਿਛਲੀ ਵਾਰ ਬਹੁਤ ਔਖਾ ਹੋ ਗਿਆ ਤੇ ਪਿਛਲੀ ਵਾਰ ਪਤਾ ਨਹੀਂ ਸੀ ਵੀ ਇੰਨਾ ਉਹ ਸੰਕਟ ਜਿਹਾ ਪਊਗਾ, ਇਸ ਕਰਕੇ ਇਸ ਵਾਰ ਸਾਰੇ ਜਾਣੇ ਬਹੁਤ ਤਿਆਰੀ ਨਾਲ ਆਏ ਵੇ ਆ। ਬਾਬਾ ਜੀ ਕਿਹੜਾ ਏਰੀਆ ਆਪਣਾ?
ਸੰਗਰੂਰ ਜ਼ਿਲ੍ਹਾ ਜੀ।
ਸੰਗਰੂਰ ਜ਼ਿਲ੍ਹਾ। ਕਿਹੜਾ ਪਿੰਡ ਪੈਂਦਾ ਜੀ?
ਦਾਇਰੇ ਕੋਲੇ 15 ਪਿੰਡ ਪੈਂਦਾ।
ਅੱਛਾ 15 ਪਿੰਡ ਜੀ। ਨਾਲ ਬਰਤਨ ਬੁਰਤਨ ਸਾਰੇ ਲੈ ਕੇ ਆਂਦੇ ਮੈਂ ਗੈਸ
ਸਾਰਾ ਵਿੱਚ ਹੀ ਹੈ।
ਨਾ ਬਾਈ ਇਹਨਾਂ ਨੇ ਦੇਗੇ ਵੀ ਰੱਖੇ ਵਾ ਲੰਗਰ ਪਾਣੀ ਬਣਾਉਣ ਵਾਸਤੇ।
ਲੋ ਜੀ, ਜਾਮ ਗਿਆ ਖੁੱਲ, ਹੁਣ ਗਾਹਾਂ ਦੇਖਦੇ ਹਾਂ ਆਪਾਂ ਕੀ ਅਪਡੇਟ ਆ। ਤੇ ਅੰਬਾਲਾ ਇੱਥੋਂ ਰਹਿ ਗਿਆ ਸਾਰਾ ਹੀ 24-25 ਕਿਲੋਮੀਟਰ ਹੈ। ਤੇ ਸ਼ੰਭੂ ਦੀ ਦਿੰਦੇ ਆ ਤੁਹਾਨੂੰ ਜਾਣਕਾਰੀ ਗਾਹਾਂ ਜਾ ਕੇ। ਜਾਮ ਵਗੈਰਾ ਖੁੱਲ। ਲੱਖਾ ਬਾਈ ਸਾਡਾ ਗੈਲ ਅੱਜ। ਤੇ ਅੰਮ੍ਰਿਤਸਰ ਮਾਝੇ ਵਾਲੇ ਦੇਖੋ ਟਰਾਲੀਆਂ ਆ ਬਾਈ ਜੀ, ਕਹਿੰਦੇ ਨੀ ਵੀ ਦਰਿਆਈ ਦਿਲੀ ਲੋਕ ਆ ਸਾਡੇ ਉਰੇ।
ਅੰਮ੍ਰਿਤਸਰ
ਦੇਖੋ ਲੰਗਰ ਦਾ ਪ੍ਰਬੰਧ ਵੀ ਜਦੇ। ਚਲੋ ਚਲੋ ਅੱਗੇ ਜਾ ਕੇ ਦੇਖਦੇ ਹਾਂ ਹੁਣ ਅਪਡੇਟ। ਪ੍ਰਸ਼ਾਦਾ ਪਾਣੀ ਵੀ ਚੱਲ ਰਿਹਾ, ਲੋਕ ਛਕ ਰਹੇ ਆ ਜਿਹੜੇ ਦੂਰ ਤੇ ਤੁਰੇ ਹੋਏ ਆ, ਤੇ ਪ੍ਰਸ਼ਾਦਾ ਪਾਣੀ ਛਕ ਕੇ ਗਾਹਾਂ ਤੁਰਨਗੇ। ਲੱਖੇ ਬਾਈ, ਤੇਰੇ ਕਿਆ ਵਿਚਾਰ ਅੱਜ ਦੇ?
ਬਾਕੀ ਜਾ ਕੇ ਦੇਖਦੇ ਸ਼ੰਭੂ ਬਾਰਡਰ।
ਠੀਕ ਹੈ।
ਲਓ ਜੀ ਬਾਈ ਆਪਾਂ ਸ਼ੰਭੂ ਬਾਰਡਰ ਤੇ ਪਹੁੰਚ ਗਏ। ਇਕੱਠ ਦੇਖ ਲਓ ਤੁਸੀਂ ਪਹਿਲਾਂ, ਆਲੇ ਦੁਆਲੇ ਪੂਰਾ ਇਸ ਟਾਈਮ ਇਕੱਠ ਹੋਇਆ ਵਾ। ਠੀਕ ਆ, ਤੇ ਬਾਕੀ ਮੈਂ ਤੁਹਾਨੂੰ ਦਿਖਾਉਣਾ ਸਮਾਨ ਹੈਗਾ ਆ ਰਿਹਾ।
ਅੱਜ ਅਗਰ ਸਾਡੇ ਬਾਰਡਰ ਮਹਿਫੂਜ਼ ਨੇ, ਕਿਹਦੀ ਬਦੌਲਤ ਹੈ? ਬੱਚੇ ਕਿਸਾਨ ਸਾਰੇ ਇਹਨਾਂ ਦੀ ਬਦੌਲਤ ਹੈ। ਤੁਸੀਂ ਦੱਸੋ ਮੈਨੂੰ, ਬੀਜੇਪੀ ਦੇ ਕਿਹੜੇ ਲੀਡਰ ਦਾ ਪੁੱਤ ਬਾਰਡਰ ਦੇ ਉੱਤੇ ਆਪਣੀ ਜਾਨ ਗਵਾਉਂਦਾ ਵਾ? ਕਿਸੇ ਦੁਕਾਨਦਾਰ ਦੇ, ਕਿਸੇ ਵਪਾਰੀ ਦੇ, ਕਿਸੇ ਵੱਡੇ ਤਾਕਤਵਰ ਬੰਦੇ ਦਾ ਬੱਚਾ ਫੌਜ ਤਾਂ ਹੈ ਨਹੀਂ, ਇਹਨਾਂ ਦੇ ਬੱਚੇ ਉੱਥੇ ਵੀ ਮਰਦੇ ਨੇ। ਸੋ ਇੱਕ ਤਾਂ ਜਿਹੜਾ ਅਨਾਜ, ਇੱਕ ਉੱਤੋਂ ਦੇਸ਼ ਦੇ ਰਖਵਾਲੇ ਆ ਇਹ, ਤੇ ਰਖਵਾਲਿਆਂ ਦੇ ਉੱਤੇ ਗੋਲੀਆਂ ਚਲਾਓਗੇ, ਲਾਠੀਆਂ ਮਾਰੋਗੇ, ਕਿੰਨੀ ਕੁ ਸਿਆਣੀ ਗੱਲ?
ਪਰ ਕਹਿੰਦੇ ਐਮਐਸਪੀ ਦੀ ਕਾਨੂੰਨੀ ਗਰੰਟੀ ਸੰਭਵ ਨਹੀਂ ਹੈ, ਕਹਿੰਦੇ ਤਾਂ ਹੀ ਪੇਚ ਅੜਿਆ ਹੋਇਆ, ਨਹੀਂ ਤਾਂ ਕਦੋਂ ਦੀ ਦੇ ਦਿੰਦੇ 2 ਘੰਟੇ, 2 ਸਾਲ ਲੰਘ ਗਏ।
ਕਿਉਂ ਗਾਰੰਟੀ ਸਹਿਮਤ ਪੋਸੀਬਲ ਨਹੀਂ ਹੈ? ਜੇ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਹਰ ਦੂਜੀ ਤੀਜੀ ਗੱਲ ਵਾਸਤੇ ਸੱਦਿਆ ਜਾ ਸਕਦਾ, ਤੇ ਫਿਰ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਸੱਦ ਕੇ ਇਹਨਾਂ ਨੂੰ ਐਮਐਸਪੀ ਲਾਅ, ਐਮਐਸਪੀ ਕੀ ਮੰਗ ਰਹੇ? ਇਹ ਕਹਿੰਦੇ ਨੇ ਕਿ ਜੇ ਕਿਸਾਨ ਜਿਹੜਾ ਗਵਰਨਮੈਂਟ ਆ, ਉਹ ਇੱਕ ਰੇਟ ਤੈਅ ਕਰਦੇ, ਜਿੰਨਾ ਸਰਕਾਰ ਖਰੀਦ ਸਕਦੀ ਉਹ ਖਰੀਦ ਲੈਣ, ਜਿਹੜਾ ਉਹ ਨਹੀਂ ਖਰੀਦ ਸਕਦੇ, ਜੇ ਵਪਾਰੀ ਕੋਈ ਖਰੀਦਦਾ, ਪ੍ਰਾਈਵੇਟ ਸੈਕਟਰ ਵਿੱਚ ਖਰੀਦਦਾ, ਤਾਂ ਸਾਡਾ ਸ਼ੋਸ਼ਣ ਨਾ ਹੋਵੇ ਕਿਸਾਨਾਂ ਦਾ ਤੇ ਸਾਨੂੰ ਸਹੀ ਭਾਅ ਮਿਲ ਜੇ। That is all. ਇਹ ਤਾਂ ਨਹੀਂ ਕਹਿ ਰਹੇ ਕਿ ਸਾਰਾ ਧੱਕੇ ਨਾਲ ਤੁਹਾਨੂੰ ਵੇਚਾਂਗੇ। ਗਵਰਨਮੈਂਟ ਨੇ ਜਿੰਨਾ ਖਰੀਦਣਾ ਖਰੀਦ ਲਵੇ। ਅੱਜ ਕੀ ਹੋ ਰਿਹਾ ਵਾ ਕਿ ਕਿਸਾਨ ਜਿਹੜਾ ਵਾ, ਉਹ ਆਪਣੀ ਜਦੋਂ ਫਸਲ ਮਾਰਕੀਟ 'ਚ ਲੈ ਕੇ ਜਾਂਦਾ, ਜਦੋਂ ਉਹਨੂੰ ਐਮਐਸਪੀ ਜਿਹੜੀ, ਕਿਉਂਕਿ ਕਾਨੂੰਨ ਨਹੀਂ ਹੈਗਾ, ਜਿੰਨਾ ਸਰਕਾਰ ਪ੍ਰੋਕਿਉਰਮੈਂਟ ਕਰਦੀ ਉਹ ਕਰ ਲੈਂਦੀ ਹੈ, ਜਿਹੜਾ ਨਹੀਂ, ਜਿਹੜਾ ਰਹਿ ਜਾਂਦਾ, ਉਹ ਫਿਰ ਸ਼ੈਲਰਾਂ ਵਾਲੇ, ਪ੍ਰਾਈਵੇਟ ਵਪਾਰੀ, ਆੜ੍ਹਤੀਏ 100 ਰੁਪਇਆ ਕੁਇੰਟਲ ਘੱਟ, 200 ਰੁਪਇਆ ਕੁਇੰਟਲ ਘੱਟ, 300 ਰੁਪਏ ਕੁਇੰਟਲ, ਜਿੱਥੇ ਸ਼ੋਸ਼ਣ ਕੀਤਾ ਜਾਂਦਾ, ਇਹ ਹੋ ਰਿਹਾ ਵਾ। ਔਰ ਆਪਣੇ ਨਾਲ ਤਾਂ ਫਿਰ ਵੀ ਪੰਜਾਬ ਹਰਿਆਣੇ ਵਿੱਚ 200-300 ਰੁਪਏ ਕੁਇੰਟਲ ਘੱਟ ਮਿਲਦਾ। ਤੁਸੀਂ ਅੱਗੇ ਯੂਪੀ ਟੱਪ ਜਾਓ, ਬਿਹਾਰ ਤੇ ਡਾਊਨ ਸਾਊਥ ਇੰਡੀਆ ਦੇ ਵਿੱਚ ਉਹਨਾਂ ਨੂੰ ਤਾਂ 50% ਐਮਐਸਪੀ ਨਹੀਂ ਮਿਲਦੀ।
ਇੱਕ ਪਾਸੇ ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਸੜਕ ਤੇ ਉਤਰੇ ਹੋਏ ਆ, ਲੜਾਈ ਕੇਂਦਰ ਨਾਲ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਬਾਰਡਰ ਬਣਾ ਦਿੱਤਾ ਗਿਆ ਜਿੱਦਾਂ ਪਾਕਿਸਤਾਨ ਭਾਰਤ ਦਾ ਬਾਰਡਰ ਹੁੰਦਾ ਹੈ, ਕਹਿੰਦੇ ਅਸੀਂ ਨਾਲ ਖੜੇ ਹਾਂ ਕਿਸਾਨਾਂ ਦੇ।
ਹਾਂ, ਅੱਛੀ ਗੱਲ ਹੈ, ਅਗਰ ਉਹ ਸਪੋਰਟ ਕਰਦੇ ਨੇ ਬਹੁਤ ਅੱਛੀ ਗੱਲ ਹੈ, ਅਸੀਂ ਉਹਦਾ ਸਵਾਗਤ ਵੀ ਕਰਾਂਗੇ। ਪਰ ਕੱਲ ਜਿਹੜਾ ਰੋਲ ਸੀ ਮਿਨਿਸਟਰ ਦਾ, ਕੁਲਦੀਪ ਧਾਲੀਵਾਲ ਦਾ, ਵਿਦਇਨ ਦਾ ਜਦੋਂ ਬੀਜੇਪੀ ਦੇ ਮਿਨਿਸਟਰ, ਜੋ ਮੈਨੂੰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਕੱਲ ਉਹਨਾਂ ਦਾ ਰੋਲ ਬੀਜੇਪੀ ਨੂੰ ਸਪੋਰਟਿਵ ਸੀਗਾ।
ਉਹ ਕਿਵੇਂ?
ਕਿ ਤੁਸੀਂ ਜਾਣਦੇ ਹੋ, ਆਪਣੀਆਂ ਮੰਗਾਂ ਕਮੇਟੀ ਬਣਾ ਦਿੰਦੇ, ਉਹਨਾਂ ਦੀ ਸਪੋਰਟ ਕਰ, ਤੇ ਅੰਦਰਲੀ ਫੈਕਚੁਅਲ ਗੱਲ ਹੈਗੀ, ਬਾਕੀ ਸਮਾਂ ਦੱਸੇਗਾ। ਔਰ ਅਸੀਂ ਚਾਹੁੰਦੇ ਕਿ ਜਿਹੜੀ ਪੰਜਾਬ ਦੀ ਸਰਕਾਰ ਕਿਹਨੇ ਬਣਾਈ ਆ? ਇਹਨਾਂ ਨੇ ਬਣਾਈ ਨਾ, ਕਿਸਾਨਾਂ ਨੇ। ਤੇ ਅਗਰ ਪੰਜਾਬ ਦੀ ਸਰਕਾਰ ਇਹਨਾਂ ਨੂੰ ਸਪੋਰਟ ਨਹੀਂ ਕਰੇਗੀ ਤੇ ਹੋਰ ਕੌਣ ਸਪੋਰਟ ਕਰੂਗਾ? ਇਨਫੈਕਟ ਅੱਜ ਸਾਰੀ ਮਿਨਿਸਟਰਸ ਨੂੰ, ਸਾਰੇ ਐਮਐਲਏਜ਼ ਨੂੰ ਇੱਥੇ ਆਉਣਾ ਚਾਹੀਦਾ ਸੀ।
ਬਹੁਤ ਸਾਰੇ ਲੋਕ ਨਾ ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਘੱਟੋ ਘੱਟ ਉਹਨਾਂ ਲੀਡਰਾਂ ਚ ਨੇ ਜਿਹੜਾ ਭਾਵੇਂ ਭਾਨਾ ਸਿੱਧੂ ਦੇ ਹੱਕ 'ਚ ਇਕੱਠ ਹੋਵੇ, ਚਾਹੇ ਵੱਡਾ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਸੁਖਪਾਲ ਸਿੰਘ ਖਹਿਰਾ ਨਜ਼ਰ ਆਉਂਦੇ ਆ, ਬਾਕੀ ਨਜ਼ਰ ਹੀ ਨਹੀਂ ਆਉਂਦੇ ਇਹਨਾਂ ਮੂਵਮੈਂਟਾਂ 'ਚ।
ਦੇਖੋ, ਹਰ ਇੱਕ ਦਾ ਆਪਣੀ ਆਪਣੀ ਮਾਨਸਿਕਤਾ ਹੁੰਦੀ ਹੈ। ਮੈਨੂੰ ਹਮੇਸ਼ਾ ਇਹ ਸਿਖਾਇਆ ਗਿਆ ਕਿ ਅਨਿਆਏ ਤੇ ਜ਼ੁਲਮ ਦੇ ਖਿਲਾਫ ਲੜਨਾ ਵਾ, ਇਨਸਾਫ ਦੀ ਲੜਾਈ ਜਾਰੀ ਰੱਖਣੀ, ਉਹ ਭਾਵੇਂ ਕਿਸੇ ਗਰੀਬ ਨਾਲ ਅਨਿਆਏ ਹੋ ਰਿਹਾ, ਭਾਵੇਂ ਕਿਸੇ ਕਿਸੇ ਧਰਮ ਦੇ ਲੋਕਾਂ ਨਾਲ ਹੋ ਰਿਹਾ, ਕਿਸੇ ਵਰਗ ਨਾਲ। ਤੇ ਕਿਸਾਨ ਤਾਂ ਅਸੀਂ ਬੇਸਿਕਲੀ ਮੁੱਢੋਂ ਕਿਸਾਨ ਹੀ ਆ ਸਾਰੇ ਅਸੀਂ। ਸੋ ਅਸੀਂ ਜਦੋਂ ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ, ਅਸੀਂ ਆਪਣਾ ਭਵਿੱਖ ਵੀ ਸਿਕਿਉਰ ਕਰ ਰਹੇ ਹਾਂ, ਆਪਣੇ ਬੱਚਿਆਂ ਦਾ ਭਵਿੱਖ।
ਕਿਸਾਨ ਅੱਗੇ ਜਿਹੜੇ ਨਾ ਮੂਹਰਲੇ ਪਾਸੇ ਖੜੇ ਸੀ ਜਦੋਂ ਟੀਅਰ ਗੈਸ ਦੇ ਗੋਲੇ ਚੱਲੇ, ਅਸੀਂ ਵੀ ਕਈਆਂ ਨੂੰ ਪੁੱਛਿਆ ਜਦੋਂ ਥੋੜੇ ਥੋੜੇ ਹੋਸ਼ ਵਿੱਚ ਆਉਣ ਲੱਗੇ, ਕਹਿੰਦੇ ਲੀਡਰ ਕੋਈ ਨਹੀਂ ਦਿਖਦਾ ਜਿਨ੍ਹਾਂ ਨੂੰ ਅਸੀਂ ਪਾਰਲੀਮੈਂਟ ਚੜਾਉਣੇ ਆ, ਕਹਿੰਦੇ ਗੈਸ ਦੇ ਗੋਲੇ ਵੀ ਸਾਨੂੰ ਝੱਲਣੇ ਪੈਂਦੇ।
ਹੈਗੇ, ਇਹ ਪ੍ਰੋਬਲਮ ਮੈਂ ਵੀ ਸਵੀਕਾਰ ਕਰਦਾ ਵਾਂ। ਬਲਕਿ ਇੱਦਾਂ ਹੁੰਦਾ ਨਾ, ਕਈ ਲੀਡਰਸ ਨੂੰ ਐਂ ਲੱਗਦਾ ਕਿ ਸ਼ਾਇਦ ਸਾਡੀ ਉੱਥੇ ਬੇਇੱਜ਼ਤੀ ਨਾ ਹੋ ਜਾਵੇ। ਚਲੋ ਬੇਇੱਜ਼ਤੀ ਕਰ ਵੀ ਦੇਣਗੇ, ਫੇਰ ਕੀ ਹੋ ਜਾਊਗਾ? ਸਾਡੇ ਭੈਣ ਭਰਾ ਨੇ ਨਾ, ਤੁਸੀਂ ਇੱਕ ਵਾਰੀ ਜਾਓਗੇ, ਦੋ ਵਾਰੀ ਜਾਓਗੇ, ਤੀਜੀ ਵਾਰੀ they will not do anything. ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਅੱਜ ਇਹਨਾਂ ਦੀ ਕਾਜ਼ ਦੀ ਸਪੋਰਟ ਕਰਨੀ ਚਾਹੀਦੀ, irrespective of what is going to the fate of theirs, they must support it. ਠੀਕ ਹੈ।
ਤਾਂ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਸੁਖਪਾਲ ਸਿੰਘ ਖਹਿਰਾ ਨੇ।
ਲੋ ਜੀ, ਸੁਖਪਾਲ ਸਿੰਘ ਖਹਿਰੇ ਦੇ ਜੋ ਵਿਚਾਰ ਸੀ ਆਪਾਂ ਉਹ ਵੀ ਜਾਣੇ ਆ। ਬਾਕੀ ਸ਼ੰਭੂ ਬਾਰਡਰ ਤੇ ਵਾਧੂ ਇਕੱਠ ਪੂਰਾ ਹੋ ਚੁੱਕਿਆ ਵਾ, ਸਾਰੀਆਂ ਜਥੇਬੰਦੀਆਂ।
ਸਾਰੇ ਕਿਸਾਨ ਵੀਰ, ਸਾਰੇ ਮਜ਼ਦੂਰ ਵੀਰ, ਪੂਰਾ ਪੰਜਾਬ ਸਾਥ ਦੇ ਰਿਹਾ। ਇਕੱਠ ਦੇ
ਨਹੀਂ, ਹਜੇ ਨਿਕਲਣ ਨਹੀਂ ਲੱਗਿਆ ਹੈਗਾ। 3 ਵਜੇ ਦਾ ਟਾਈਮ ਦਿੱਤਾ ਹੋਇਆ ਇਹਨਾਂ ਨੇ। 3 ਵਜੇ ਕੋਈ ਜਥੇਬੰਦੀਆਂ ਨੇ ਆਉਣਾ ਸੀ।
ਅੱਛਾ, ਠੀਕ ਹੈ, ਠੀਕ ਹੈ।
ਹਜੇ 3 ਵਜੇ ਇਹਨਾਂ ਨੇ ਹੈਡਰ ਦੇ ਲੈ ਕੇ ਆਉਣੀ ਆ।
ਆਪਣੇ ਬੰਦੇ ਨੇ।
ਹਾਂ, ਇਹਨਾਂ ਕੋਲ ਹਜੇ ਤਾਂ ਬਟਾਲੇ ਤੋਂ ਕਹਿੰਦੇ ਤੁਰਿਆ ਹੋਇਆ।
ਅੱਛਾ, ਠੀਕ ਹੈ ਜੀ, ਹਾਂ।
ਹਾਂ, ਇੱਕ ਦੋ ਤੇ ਤਿੰਨ ਇੱਥੇ ਨੇ ਨੇੜੇ ਕਿਤੇ। ਇਹਨਾਂ ਕੋਲ ਹੈਡਰ ਉਹ ਕਹਿੰਦੇ ਫਿਰ
ਸਹੀ ਹੈ।
ਅੰਮ੍ਰਿਤਸਰ ਵੀ ਏਰੀਆ ਹੀ ਆ ਆਪਣਾ ਤੇ ਏਰੀਆ ਹੈ ਨਹੀਂ, ਆਪਣਾ ਕੋਈ ਵੀ ਨਹੀਂ ਹੈਗਾ।
ਹਾਂ, ਇਹ ਆਪਣੇ ਤਾਂ ਕੋਈ ਨਹੀਂ ਹੈ।
ਆਪਣਾ ਜਿੱਕਣ ਗੱਲ ਪਿੰਡਾਂ ਦੇ ਮਾੜੇ ਮੋਟੇ ਹੀ ਨੇ ਆਪਣੇ।
ਸਾਹਮਣੇ ਬਈ ਉਹ ਟੋਲ ਪਲਾਜ਼ਾ ਤੇ ਪੂਰੇ ਕਿਸਾਨ ਇਸ ਟਾਈਮ ਸ਼ਾਂਤਮੰਦੀ ਨਾਲ ਖੜੇ ਆ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ 3 ਵਜੇ ਤੱਕ ਤੁਸੀਂ ਉਡੀਕ ਕਰਨੀ ਆ। ਬਾਕੀ ਜੋ ਵੀ ਐਕਸ਼ਨ ਅੱਗੇ ਹੋਊਗਾ ਉਹ 3 ਵਜੇ ਤੋਂ ਬਾਅਦ ਹੋਊਗਾ। ਕੀ ਸਰਕਾਰ ਦਾ ਐਕਸ਼ਨ ਹੁੰਦਾ, ਕੀ ਕਿਸਾਨ ਜਥੇਬੰਦੀਆਂ ਦਾ ਐਕਸ਼ਨ ਹੁੰਦਾ। ਬਾਕੀ ਤੁਹਾਨੂੰ ਆਪਾਂ ਉਹ ਜਗ੍ਹਾ ਤੇ ਲੈ ਕੇ ਚੱਲੇ ਆ ਜਿੱਥੇ ਬੈਰੀਕੇਡਰ ਵਗੈਰਾ, ਤਾਰਾਂ ਹੋ ਗਈਆਂ, ਪੱਥਰਾਂ ਦੀਆਂ ਕੰਧਾਂ ਕਰਤੀਆਂ, ਉਹ ਸਾਰੀਆਂ ਚੀਜ਼ਾਂ ਆਪਾਂ ਦਿਖਾਉਂਦੇ ਆ। ਬਾਕੀ ਬਜ਼ੁਰਗ ਆਏ ਹੋਏ ਚਿੱਟੇ ਚਾਦਰੇ ਲਾ ਕੇ, ਬਜ਼ੁਰਗ ਵੀ ਨੌਜਵਾਨ ਵੀ, ਸਾਰਿਆਂ ਦਾ ਪੂਰਾ ਸਾਥ ਆ। ਸਾਹਮਣੇ ਦੇਖੋ ਬਈ। ਬਾਕੀ ਟੀਟੂ ਦੇ ਵਿਚਾਰ ਦੇਖਦੇ ਆ, ਕਿਆ ਕਹਿੰਦਾ ਟੀਟੂ।
ਆਹ ਦੇਖ ਜੀ, ਮੇਰਾ ਤੋਪ ਨਹੀਂ ਚੱਲਦੀ ਹੁੰਦੀ ਐ, ਆਵਾਜ਼ ਆਉਂਦੀ ਉਹ ਦੇਖ ਅੱਥਰੂ ਗੈਸ ਦੇ ਗੋਲੇ, ਜਾਂ ਨੇੜੇ ਜਾ ਕੇ ਬਣਾ ਕੇ ਆ, ਨਾਲੇ ਤੈਨੂੰ ਪਤਾ ਲੱਗੂਗਾ, ਅੱਖਾਂ 'ਚ ਇੰਜੂ ਨਿਕਲਣਗੇ ਤੇਰੇ।
ਹਾਂ ਬਾਈ, ਉਹ ਅਥਰੂ ਗੈਸ ਦੇ
ਆ ਜਾ।
ਬਾਈ ਕੱਟ ਦੇਖ ਲਓ, ਅਥਰੂ ਗੈਸ ਦੇ ਗੋਲੇ ਚੱਲ ਰਹੇ ਆ, ਧੂੰਆਂ ਆਸਮਾਨ ਨੂੰ ਚੜਦਾ ਜਾ ਰਿਹਾ, ਆਵਾਜ਼ ਸੁਣੀ ਰਹੀ ਹੋਊਗੀ ਬਾਈ ਜਿਵੇਂ ਤੋਪ ਦਾ ਗੋਲਾ ਚੱਲ ਰਿਹਾ ਹੁੰਦਾ। ਸਰਕਾਰ ਜਮਾ ਉਹ ਨਹੀਂ ਕਰ ਰਹੀ ਬਾਈ, ਸਾਨੂੰ ਸਾਡੀਆਂ ਮੰਗਾਂ ਹੀ ਦੇ ਗਈਆਂ। ਹੱਕ ਲੈਣ ਪਿੱਛੇ ਕਿੰਨਾ ਸੰਘਰਸ਼ ਲੈਣਾ ਕਰਨਾ ਪੈ ਰਿਹਾ ਬਾਈ। ਬਜ਼ੁਰਗ ਨਹੀਂ ਦੇਖ ਰਹੇ, ਜਵਾਨ ਨਹੀਂ ਦੇਖ ਰਹੇ, ਬੱਚੇ ਨਹੀਂ ਦੇਖ ਰਹੇ ਵੀ ਕਿੰਨਾ ਅਤਿਆਚਾਰ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ ਸਾਰਾ। ਆਓ ਦੇਖੋ, ਪਾਣੀ ਦੀਆਂ ਬੁਛਾਰਾਂ ਚੱਲ ਰਹੀਆਂ ਬਾਈ। ਬਾਬੇ ਟੋਜਨ ਪਾਇਆ ਏ ਬਾਈ ਨੇ, ਲਿਆਏ ਖਿੱਚ ਕੇ ਡਿਵਾਈਡਰ ਆ ਜੌਂਡੀਅਰ ਵਾਲੇ ਵੀਰ। ਆਓ ਦੇਖ ਆ ਬਾਈ ਜੌਂਡੀਅਰ ਵਾਲੇ 5405 ਵਾਲੇ।
ਉਹ ਬਾਈ ਆਪਣੇ ਲੋਕਾਂ ਦੇ ਵਿਚਾਲੇ ਹੀ ਛੱਡਦਾ ਦੇਖੋ ਤੁਸੀਂ ਸਾਹਮਣੇ, ਬਿਲਕੁਲ ਨਜ਼ਦੀਕ ਆ ਮੇਰੇ। ਹੰਝੂ ਆ ਰਹੇ ਆ ਬਾਈ, ਬੋਲ ਤੱਕ ਨਹੀਂ ਹੋ ਰਿਹਾ, ਨੱਕ ਨੂੰ ਗੈਸ ਚੜ ਰਹੀ ਆ, ਹਲਕ ਤੱਕ ਲੱਗ ਰਹੀ ਆ ਗੈਸ। ਆਓ ਦੇਖੋ ਉਧਰ ਬਾਈ ਇੱਕ ਹੋਰ ਡਿਵਾਈਡਰ ਖਿੱਚੀ ਆਉਂਦਾ ਉਹ ਸਾਹਮਣੇ, ਉਹ ਸਾਹਮਣੇ ਡਿਵਾਈਡਰ ਬਾਈ, ਧੂੰਆਂ ਦੇਖੋ ਤੁਸੀਂ ਗੋਲੇ। ਲਓ ਬਾਈ ਮੇਰੇ ਪਿੱਛੇ ਹੀ ਸਾਰੇ ਆ ਦੇਖੋ ਤੁਸੀਂ ਅੱਥਰੂ ਗੈਸ ਦੇ ਗੋਲੇ ਮੁੰਡੇ ਅਗਰ ਪਾਣੀ ਵਾਲੀਆਂ ਬੋਰੀਆਂ ਗੇਰਦੇ ਆ ਜਿਵੇਂ ਹੀ ਅੱਥਰੂ ਗੈਸ ਦਾ ਗੋਲਾ ਆ ਰਿਹਾ। ਬਾਈ ਇਸ ਟਾਈਮ ਆਪਾਂ ਪੂਰੇ ਉੱਥੇ ਖੜੇ ਆ ਜਿੱਥੇ ਕੰਧ ਹੋਈ ਬਾਈ, ਜਿੱਥੇ ਅੱਥਰੂ ਗੈਸ ਦੇ ਗੋਲੇ ਚੱਲ ਰਹੇ ਆ, ਵਿਚਾਰਾਂ ਤੱਕ ਦਾ ਧੂੰਆਂ ਲੱਗਿਆ ਪਿਆ, ਅੱਖਾਂ ਨੂੰ ਚੜ੍ਹਦੀ ਹੈ, ਜਲਨ ਹੋ ਰਹੀ ਆ। ਆ ਸਾਹਮਣੇ ਆ ਮੇਰੇ ਵੀਰੋ, ਆ ਗਿਆ ਅੱਥਰੂ ਗੈਸ ਦਾ ਗੋਲਾ। ਬਾਈ ਬਹੁਤ ਬੁਰਾ ਹਾਲ ਹੋ ਗਿਆ, ਅੱਖਾਂ ਲਾਲ ਹੋ ਗਈਆਂ, ਇੰਨੀ ਜਲਨ ਹੋ ਰਹੀ ਆ। ਪਰ ਬਾਈਆਂ ਦਾ ਧੰਨ ਜਿਗਰ ਜਿਹੜੇ ਗਿੱਲੀਆਂ ਬੋਰੀਆਂ ਗੇਰ ਰਹੇ ਆ ਉੱਪਰ, ਬਹੁਤ ਬੁਰਾ। ਜਮਾ ਕੋਲੇ ਆ ਗਿਆ, ਤੁਸੀਂ ਵੀਡੀਓ 'ਚ ਦੇਖਿਆ ਹੋਊਗਾ। ਬਾਕੀ ਉਹ ਵੀਰ ਮੈਂ ਪਿੱਛੇ ਸਕੋਰਪੀਓ ਗੱਡੀ ਕੇਲਿਆਂ ਦੇ ਲੰਗਰ ਦੀ ਭਰ ਕੇ ਲੈ ਕੇ ਆਏ ਆ। ਕੁਛ ਮਰਜ਼ੀ ਹੋਵੇ ਪਰ ਪੰਜਾਬੀ ਜਿਸ ਗੱਲ ਕਰਕੇ ਜਾਣੇ ਜਾਂਦੇ ਆ ਵੀ ਬਾਈ ਲੰਗਰਾਂ ਦੀ ਕੋਈ ਕਮੀ ਨਹੀਂ ਹੈਗੀ। ਜਿੰਨੀ ਦੁਨੀਆ, ਜਿੰਨੇ ਕਿਸਾਨ ਭਾਈ ਇੱਥੇ ਪਹੁੰਚੇ ਵੇ ਆ, 1% ਵੀ ਲੰਗਰ ਦੀ ਕਮੀ ਨਹੀਂ ਹੈ। ਥਾਂ ਥਾਂ ਤੇ ਲੰਗਰ ਲੱਗੇ ਹੋਏ ਆ, ਪਾਣੀ ਦਾ ਲੰਗਰ ਚੱਲ ਰਿਹਾ, ਕੇਲਿਆਂ ਦਾ ਲੰਗਰ ਚੱਲ ਰਿਹਾ, ਪ੍ਰਸ਼ਾਦਾ ਚੱਲ ਰਿਹਾ। ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾ ਕੇ ਜਾਵਾਂਗੇ ਆਪਾਂ ਕੀ ਬਣਦਾ। ਬਾਕੀ 3 ਵਜੇ ਦੀ ਉਡੀਕ ਕਰ ਰਹੇ ਹਾਂ ਵੀ 3 ਵਜੇ ਕਿਸਾਨ ਜਥੇਬੰਦੀਆਂ ਕੀ ਫੈਸਲਾ ਲੈਂਦੀਆਂ, ਉਸ ਹਿਸਾਬ ਨਾਲ ਹੋਊਗਾ। ਬਾਕੀ ਮੁੰਡੇ ਨੌਜਵਾਨ ਟਰੈਕਟਰਾਂ ਨਾਲ ਡਿਵਾਈਡਰ ਖਿੱਚ ਰਹੇ ਆ, ਪੂਰਾ ਜ਼ੋਰ ਲੱਗਿਆ ਹੋਇਆ, ਅੱਥਰੂ ਗੈਸ ਵੀ ਪੂਰੇ ਚੱਲ ਰਹੀ ਆ ਇਸ ਟਾਈਮ। ਬਾਕੀ ਬਈ ਗੰਦੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਕਰਕੇ ਸੜਕਾਂ ਤੇ ਰੁਲਣਾ ਪੈ ਰਿਹਾ। ਜੇ ਇੱਕਣਾ ਹੀ ਹੱਕ ਮਿਲਣ ਫਿਰ ਗੱਲਾਂ ਕਾਹਦੀਆਂ। ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹਨੀ, ਸਾਡੇ ਬਜ਼ੁਰਗ ਉਹਨਾਂ ਨਾਲ ਵੀ ਧੱਕਾ, ਕਿਸੇ ਨਾਲ ਮਤਲਬ ਕੋਈ ਆਪਣਾਪਨ ਦਿਖ ਹੀ ਨਹੀਂ ਰਿਹਾ ਵੀ ਪੰਜਾਬ ਜਿਵੇਂ ਇੱਕ ਅਲੱਗ ਦੇਸ਼ ਆ, ਉਹ ਚੀਜ਼ਾਂ ਹੋ ਰਹੀਆਂ ਸਾਡੇ ਨਾਲ ਇਸ ਟਾਈਮ। ਬਾਕੀ ਬਾਬਾ ਜੀ ਦੇ ਜਾਣਦੇ ਆ ਵਿਚਾਰ। ਬਾਬਾ ਜੀ ਕਿਹੜਾ ਪਿੰਡ ਆ ਜੀ ਆਪਣਾ?
ਮਲਕਪੁਰ ਜੱਟਾਂ ਜੀ, ਜ਼ਿਲ੍ਹਾ ਪਟਿਆਲਾ।
ਮਲਕਪੁਰ ਜੱਟਾਂ। ਤੁਸੀਂ ਕੀ ਕਹੋਗੇ ਜੀ?
ਅਸੀਂ ਨਾ ਇਹ ਕਹਾਂਗੇ, ਜਿਹੜੀ ਹਰਿਆਣਾ ਸਰਕਾਰ ਕੀ ਬਹੁਤ ਮਾੜੀ ਨੀਤੀ ਹੈ, ਖੱਟੜ ਸਰਕਾਰ ਕੀ ਬਹੁਤ ਮਾੜਾ, ਸਾਡੀ ਰਿਸ਼ਤੇਦਾਰੀਆਂ, ਸਾਡੇ ਭਾਈ ਬੰਦ ਬੰਨੇ ਨੂੰ ਬੰਨਾ ਸਾਡਾ ਪੰਜਾਬ ਦਾ ਤੇ ਹਰਿਆਣੇ ਦਾ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਸਾਡੀ ਹੱਦ ਕਿੱਥੇ ਤੋਂ।
ਹਾਂ ਜੀ ਹਾਂ।
ਇਹਨਾਂ ਨੂੰ ਤਾਂ ਇਹ ਬੈਰੀਕੇਡ ਸਾਡੇ ਪੰਜਾਬ 'ਚ ਲਾਏ ਆ ਇਹਨਾਂ ਨੇ, ਡਰੋਨ ਆ ਕੇ ਸਾਡੇ ਪੰਜਾਬ 'ਚ ਅੱਥਰੂ ਗੈਸ ਗੇਰ ਰਿਹਾ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਖੱਟੜ ਸਾਹਿਬ ਨੂੰ ਵੀ ਮੇਰੀ ਹੱਦ ਕਿੱਥੇ ਤੋਂ।
ਇਹ ਤਾਂ ਹੈ ਜੀ। ਬਾਕੀ ਇੰਨਾ ਧੱਕਾ ਹੋ ਰਿਹਾ ਜੀ, ਤੁਹਾਡੇ ਸਾਹਮਣੇ ਇੱਥੇ ਤੱਕ ਗੋਲਾ ਆ ਰਿਹਾ।
ਹਾਂਜੀ ਹਾਂ।
ਕੋਈ ਬਜ਼ੁਰਗਾਂ ਪਰ ਇਹ ਨਹੀਂ ਦੇਖਿਆ ਜਾਂਦਾ ਵੀ ਬਜ਼ੁਰਗ ਪਹਿਲਾਂ ਹੀ ਬਿਮਾਰ ਠਮਾਰ ਹੁੰਦੇ ਆ, ਕਿਸੇ ਪਰ ਕੋਈ ਤਰਸ ਨਹੀਂ ਹੈਗਾ। ਬਸ ਆਪਣਾ ਇੱਕ ਤਾਨਾਸ਼ਾਹੀ ਸਰਕਾਰ ਧੱਕਾ ਕਰ ਰਹੀ ਹੈ ਇਸ ਟਾਈਮ।
ਇਸ ਟਾਈਮ ਬਹੁਤ ਜ਼ਿਆਦਾ ਧੱਕਾ ਹਰਿਆਣਾ ਗੌਰਮੈਂਟ ਦਾ, ਬਹੁਤ ਜ਼ਿਆਦਾ ਧੱਕਾ। ਇਹਨਾਂ ਤੋਂ ਪਹਿਲਾਂ ਨਹੀਂ ਕਦੀ ਹੋਇਆ ਜਿੰਨਾ ਇਸ ਵਾਰ ਹੋ ਰਿਹਾ।
ਜਿੰਨਾ ਇਸ ਵਾਰ ਹੋ ਰਿਹਾ। ਬਾਕੀ ਲੰਗਰਾਂ ਦੀ ਕੋਈ ਕਮੀ ਨਹੀਂ ਹੈਗੀ ਜੀ।
ਲੰਗਰ ਬਾਬੇ ਨਾਨਕ ਕੇ ਲੰਗਰ ਹੈ, 20 ਰੁਪਈਆਂ ਦਾ ਲੰਗਰ ਚੱਲ ਰਿਹਾ। ਆਹ ਵੇਖੋ ਤਾਂ ਸਾਰੇ ਕੱਲੀ ਕੱਲੀ ਟਰੈਲੀ ਮਾ ਲੰਗਰ ਹੈ, ਕੱਲੀ ਕੱਲੀ ਬੰਦਾ ਚਾਗੀ ਕੇਤਲੀਆਂ ਚੱਕੀ ਫਿਰ ਰਹੇ ਆ। ਜੋ ਕਿਸੇ ਨੂੰ ਕੇਲਿਆਂ ਤੇ ਜੋ ਕਿਸੇ ਨੂੰ ਖਾਣਾ ਸੋ ਖਾਓ।
ਵੀ ਕਮੀ ਕਿਸੇ ਚੀਜ਼ ਦੀ ਨਹੀਂ ਆ ਰਹੀ ਹੈਗੀ। ਪੰਜਾਬੀ ਵੀ ਨਾਲ ਹਰ ਇੱਕ ਬਜ਼ੁਰਗ, ਚਾਹੇ ਬੱਚਾ ਚਾਹੇ ਜਵਾਨ, ਹਰ ਇੱਕ ਮੋਢੇ ਨਾਲ ਮੋਢਾ ਲਾ ਕੇ ਜੁੜ ਰਿਹਾ ਤੇ ਮੋਢੇ ਨਾਲ ਮੋਢਾ ਲਾ ਕੇ ਤੁਰ ਰਹੇ ਆ। ਕਿਸੇ ਨੂੰ ਇਹ ਨਹੀਂ ਲੋੜ ਪੈ ਰਹੀ ਹੈਗੀ ਵੀ ਅਸੀਂ ਪਿੱਛੇ ਹਟ ਜਾਈਏ, ਨਾ, ਆਪਣੇ ਹੱਕਾਂ ਲਈ ਖੜ੍ਹੇ ਹਾਂ ਤੇ ਖੜ੍ਹਦੇ ਰਹਾਂਗੇ। ਹੱਕ ਜੇ ਪਿਆਰ ਨਾਲ ਨਹੀਂ ਮਿਲੇ ਤਾਂ ਧੱਕੇ ਨਾਲ ਲਵਾਂਗੇ। ਠੀਕ ਆ ਬਾਬਾ ਜੀ?
ਠੀਕ।